ਪਹਿਲਾਂ ਅਸੀਂ Sunanda Sharma ਬਾਰੇ ਸੁਣਿਆ ਤੇ ਹੁਣ ਤੁਹਾਡਾ ਮਸਲਾ ਸਾਹਮਣੇ ਆ ਰਿਹਾ। ਲੋਕਾਂ ਦੀ ਨਜ਼ਰ ਦੇ ਵਿੱਚ ਤਾਂ ਕਾਕਾ ਇੰਡੀਪੈਂਡੈਂਟ ਆਰਟਿਸਟ ਹੈ।
ਮੈਂ ਆਪਣਾ ਲੇਬਲ ਖੁਦ ਬਣਾਇਆ, ਮੈਂ ਉਹਦਾ ਮਾਲਕ ਹਾਂ। ਅਸੀਂ ਆਪਣੀ ਕਲਾ 'ਤੇ ਧਿਆਨ ਦਈਏ ਜਾਂ ਅਸੀਂ ਆਪਣੇ ਫਾਈਨਾਂਸ 'ਤੇ ਧਿਆਨ ਦਈਏ? 5-6 ਮਹੀਨੇ ਹੋ ਚੁੱਕੇ ਨੇ ਕਿ ਮੈਂ ਕੋਈ ਗਾਣਾ ਰਿਲੀਜ਼ ਨਹੀਂ ਕਰ ਪਾ ਰਿਹਾ।
Sunanda Sharma ਦੀ ਗੱਲ ਕਰੀਏ ਤਾਂ ਉਹਨਾਂ ਦਾ ਮਸਲਾ ਥੋੜਾ ਅਲੱਗ ਸੀਗਾ। ਕੁਝ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਸਿਸਟਮ ਦੀਆਂ ਜਾਂ ਉਹ
ਕਿਤੋਂ ਤੋਂ ਜੋ ਜ਼ੋਰ ਲੱਗਦਾ ਲਾ ਲਓ, ਸਾਰਾ ਸਿਸਟਮ ਆਪਣੇ ਕੋਲ।
ਉੱਥੇ ਇੱਕ ਲੇਡੀ ਇਹ ਬਿਆਨ ਦਿੰਦੇ ਆ ਕਿ ਕਾਕਾ ਕੌਣ, ਅਸੀਂ ਤਾਂ ਜਾਣਦੇ ਨਹੀਂ।
ਤੁਹਾਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੂਕੇ ਨੂੰ, ਕਾਕੇ ਕੂਕੇ ਨੂੰ।
ਇੰਡਸਟਰੀ ਪੂਰੀ ਦੀ ਪੂਰੀ ਕਹਿ ਰਹੀ ਹੈ ਕਿ ਪਿੰਕੀ ਧਾਲੀਵਾਲ ਵਰਗਾ ਮਤਲਬ ਬੰਦਾ ਨਹੀਂ ਹੈ।
ਲੁੱਚੇ ਨਹੀਂ, ਤੁਸੀਂ ਲੁੱਚੇ ਹੋ ਥੋੜ੍ਹੇ ਜਿਹੇ। ਪਿੰਕੀ ਧਾਲੀਵਾਲ ਜੀ ਰੱਬ ਨੇ ਤੇ ਪਿੱਛੇ ਜਿਹੜਾ ਘਰ ਉਹਨੂੰ ਗੁਰਦੁਆਰਾ ਸਮਝਿਆ ਜਾਵੇ।
ਕੋਈ ਸਬੂਤ ਤੁਹਾਡੇ ਕੋਲੇ ਜਾਂ
ਸਬੂਤ ਪੇਸ਼ ਕਰਾਂਗੇ, ਸਬੂਤ ਹੈਗੇ ਨੇ।
ਤੇ Hamdard TV ਤੇ ਤੁਹਾਡਾ। ਪਹਿਲਾਂ ਅਸੀਂ Sunanda Sharma ਬਾਰੇ ਸੁਣਿਆ ਤੇ ਹੁਣ ਤੁਹਾਡਾ ਮਸਲਾ ਸਾਹਮਣੇ ਆ ਰਿਹਾ। ਪਿੰਕੀ ਧਾਲੀਵਾਲ ਦੇ ਉੱਤੇ ਲਗਾਤਾਰ ਧੋਖਾਧੜੀ ਦੇ ਜਾਂ ਫਿਰ ਹੇਰਾਫੇਰੀਆਂ ਦੇ ਇਲਜ਼ਾਮ ਲੱਗ ਰਹੇ ਨੇ। ਸੋ ਤੁਹਾਡੇ ਵੱਲੋਂ ਜਿਹੜਾ ਮਾਮਲਾ ਹੈ ਉਹ ਕਿਸ ਤਰੀਕੇ ਨਾਲ ਹੈ? ਕਿਉਂਕਿ ਲੋਕਾਂ ਦੀ ਨਜ਼ਰ ਦੇ ਵਿੱਚ ਤਾਂ ਕਾਕਾ ਇੰਡੀਪੈਂਡੈਂਟ ਆਰਟਿਸਟ ਹੈ, ਤਾਂ ਉਹਨਾਂ ਦਾ ਉਹਨਾਂ ਨਾਲ ਕੀ ਰੋਲਾ ਹੋ ਸਕਦਾ?
ਮੈਂ ਸ਼ੁਰੂ ਤੋਂ ਹੀ ਇੰਡੀਪੈਂਡੈਂਟ ਆਰਟਿਸਟ ਹਾਂ ਜੀ, ਮੈਨੂੰ ਕਿਸੇ ਨੇ ਰੋਟੀ ਨਹੀਂ ਪਾਇਆ। ਮੈਂ ਆਪਣੇ ਗਾਣੇ ਪਹਿਲਾਂ ਇੰਡੀਪੈਂਡੈਂਟਲੀ ਰਿਲੀਜ਼ ਕਰੇ ਨੇ, ਉਹ ਚੱਲੇ ਵੀ ਨੇ। ਅਤੇ ਜਦੋਂ ਦਾ ਮੈਂ ਇਹਨਾਂ ਨਾਲ, ਮੈਂ ਆਪਣਾ ਲੇਬਲ ਖੁਦ ਬਣਾਇਆ, ਮੈਂ ਉਹਦਾ ਮਾਲਕ ਹਾਂ, ਮੇਰੇ ਗਾਣਿਆਂ ਦਾ ਮਾਲਕ ਮੈਂ ਹਾਂ, ਓਨਰਸ਼ਿਪ ਮੇਰੇ ਕੋਲ ਹੈ।
ਜੀ।
ਅਤੇ ਜਦੋਂ ਦਾ ਮੈਂ ਇਹਨਾਂ ਨਾਲ ਜੁੜਿਆ, ਇਹਨਾਂ ਨੂੰ ਮੈਂ ਇੱਕ ਆਪਣੀ ਜੋਬ ਦਾ ਪਾਰਟ ਦਿੱਤਾ ਹੋਇਆ ਕਿ ਡਿਜੀਟਲ ਡਿਸਟਰੀਬਿਊਸ਼ਨ ਇਹਨਾਂ ਕੋਲ ਹੈ ਸਾਡੀ।
ਓਕੇ।
ਤਾਂ ਜਦੋਂ ਕਿਸੇ ਆਰਟਿਸਟ ਦਾ ਕੋਈ ਗਾਣਾ ਰਿਲੀਜ਼ ਹੋਣਾ ਹੁੰਦਾ ਲੇਬਲ ਤੋਂ, ਉਹਦੀ ਡਿਜੀਟਲ ਡਿਸਟਰੀਬਿਊਸ਼ਨ ਉਹ ਖੁਦ ਨਹੀਂ ਕਰ ਸਕਦਾ, ਇੰਨੀ ਨੌਲੇਜ ਵੀ ਨਹੀਂ ਹੁੰਦੀ, ਇੰਨਾ ਹਿਸਾਬ ਕਿਤਾਬ ਵੀ ਨਹੀਂ ਹੁੰਦਾ, ਕਿਉਂਕਿ ਫਿਰ ਉਹ ਹੋਰ ਤਰੀਕੇ ਨਾਲ ਠੱਗੀਆਂ ਹੋ ਸਕਦੀਆਂ ਨੇ।
ਹੂੰ
ਕੋਈ ਵੀ ਫੇਕ ਚੈਨਲ ਉਹਦਾ ਗਾਣਾ ਪਾ ਕੇ ਆਪ ਕਮਾਈ ਰੱਖ ਸਕਦਾ। ਤਾਂ ਸਾਨੂੰ ਸਕਾਈ ਡਿਜੀਟਲ ਤੋਂ, ਗੁਰਕਰਨ ਧਾਲੀਵਾਲ ਤੋਂ, ਇਹਨਾਂ ਵਰਗਿਆਂ ਤੋਂ ਹੋਰ ਤੋਂ ਉਮੀਦ ਇਹ ਹੁੰਦੀ ਹੈ ਕਿ ਇਹ ਸਾਡੇ ਭਾਈ ਨੇ ਜਾਂ ਜੋ ਵੀ ਨੇ, ਕਿ ਇਹ ਸਾਨੂੰ ਵਧੀਆ ਕੰਮ ਕਰਕੇ ਦੇਣਗੇ, ਸਾਡਾ ਪੈਸਾ ਇਕੱਠਾ ਕਰਕੇ ਦੇਣਗੇ, ਜੋ ਇਹਨਾਂ ਦੀ ਮਿਹਨਤ ਬਣਦੀ ਆ ਉਹ ਰੱਖ ਲੈਣਗੇ।
ਹੂੰ
ਪਰ ਜਦੋਂ ਸਾਡੇ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਸ਼ੀਟਾਂ ਸਾਨੂੰ ਗਲਤ ਦਿਖਾਈਆਂ ਜਾ ਰਹੀਆਂ ਨੇ, ਇਹਨਾਂ ਦੀਆਂ ਹੈਂਡ ਟਾਈਪਡ ਸ਼ੀਟਾਂ ਨੇ, ਐਕਸਲ ਸ਼ੀਟਾਂ ਬਣਾਈਆਂ ਹੋਈਆਂ ਨੇ, ਜੋ ਵਾਰਨਰ ਮਿਊਜ਼ਿਕ ਤੋਂ ਰਿਪੋਰਟਸ ਆ ਰਹੀਆਂ ਨੇ ਕਿ ਇੰਨਾ ਪੈਸਾ ਆ ਰਿਹਾ, ਉਹਦੇ ਵਿੱਚੋਂ ਇਹ ਬਹੁਤ ਫੇਰ ਬਦਲ ਕਰਕੇ ਸਾਨੂੰ ਦਿਖਾ ਰਹੇ ਨੇ।
ਹੂੰ
ਸਾਡੇ ਦਿਲ ਨੂੰ ਧੱਕਾ ਲੱਗਦਾ ਅਤੇ ਸਾਡੇ ਮੈਂਟਲ ਸਟੇਟਸ ਬਦਲ ਜਾਂਦੇ ਨੇ। ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਆਪਣੀ ਕਲਾ 'ਤੇ ਧਿਆਨ ਦਈਏ ਜਾਂ ਅਸੀਂ ਆਪਣੇ ਫਾਈਨਾਂਸ 'ਤੇ ਧਿਆਨ ਦਈਏ।
ਤਾਂ ਤੁਹਾਨੂੰ ਇਸ ਗੱਲ ਦਾ ਕਿਵੇਂ ਅਹਿਸਾਸ ਹੋਇਆ ਕਿ ਜੋ ਇਹ ਸ਼ੀਟਸ ਆ ਰਹੀਆਂ ਨੇ, ਜੋ ਕਮਾਈ ਦਿਖਾਈ ਜਾ ਰਹੀ ਹੈ, ਉਹ ਵਾਕਈ ਗਲਤ ਹੈ? ਇਸ ਗੱਲ ਦਾ ਕੋਈ ਸਬੂਤ ਤੁਹਾਡੇ ਕੋਲੇ ਜਾਂ ਕੁਝ ਲੱਗਿਆ ਤੁਹਾਨੂੰ ਕਿ ਕਿਦਾਂ?
ਸਬੂਤ ਪੇਸ਼ ਕਰਾਂਗੇ, ਸਬੂਤ ਹੈਗੇ ਨੇ।
ਜੀ।
ਹਾਂਜੀ,
ਤਾਂ ਅਹਿਸਾਸ ਕਿਵੇਂ ਹੋਇਆ ਸੀ, ਕਦੋਂ ਜਾ ਕੇ ਲੱਗਣਾ ਸ਼ੁਰੂ ਹੋਇਆ ਕਿ ਇਹ ਮੇਰੇ ਨਾਲ ਇੱਥੋਂ ਗਲਤ ਹੋਣਾ ਸ਼ੁਰੂ ਹੋ ਗਿਆ?
ਸਾਨੂੰ ਦੇਖੋ, ਪਹਿਲਾ ਇੱਕ ਸਾਲ ਤਾਂ ਸਾਨੂੰ ਇਹੀ ਲੱਗਿਆ ਕਿ ਸਾਡੇ ਇਹ ਬਹੁਤ ਵਧੀਆ ਵੈਲ ਵਿਸ਼ਰ ਨੇ, ਅਸੀਂ ਅਤੇ ਕਿਉਂਕਿ ਇਹ ਪੇਸ਼ ਹੀ ਐਵੇਂ ਆਉਂਦੇ ਨੇ।
ਹੂੰ
ਇੱਕ ਸਾਲ ਜਾਂ ਡੇਢ ਸਾਲ ਬਾਅਦ ਸਾਨੂੰ ਹੌਲੀ ਹੌਲੀ ਸ਼ੱਕ ਜਿਹਾ ਹੋਣਾ ਸ਼ੁਰੂ ਹੋਇਆ ਕਿ ਸਾਡਾ ਕੋਈ ਗਾਣਾ ਜਦੋਂ ਅਸੀਂ ਕਿਸੇ ਬਾਹਰਲੇ ਚੈਨਲ 'ਤੇ ਕਰ ਦਿੰਦੇ ਹਾਂ, ਕਿਸੇ ਹੋਰ ਲੇਬਲ 'ਤੇ ਕਰਦੇ ਹਾਂ, ਉਹ ਸਾਡਾ ਇੰਡੀਆ ਟ੍ਰੈਂਡਿੰਗ ਹੁੰਦਾ, ਕਦੇ 1 ਹੁੰਦਾ, ਜਾਂ ਫਿਰ ਕਦੇ ਜੇ ਆਪਣੇ ਲੇਬਲ 'ਤੇ ਵੀ ਅਸੀਂ ਨੇ ਪਾਇਆ ਗਾਣਾ, ਫੋਰ ਐਗਜ਼ਾਮਪਲ ਇਹਨਾਂ ਨਾਲ ਮੈਂ ਪਹਿਲਾ ਗਾਣਾ ਹਿਜਾਬ ਕਰਿਆ ਸ਼ਾਇਦ, ਅਤੇ ਉਹ 30 ਦਿਨ ਜੇ ਪਾਕਿਸਤਾਨ 'ਚ ਟ੍ਰੈਂਡਿੰਗ ਨੰਬਰ 1 'ਤੇ ਜਾਂ 2 'ਤੇ ਪਹਿਲੇ 5 'ਚ ਰਹਿ ਸਕਦਾ।
ਹੂੰ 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 ਜੀ।
ਜਦੋਂ ਅਸੀਂ ਦੇਖਦੇ ਹਾਂ ਕਿ ਇੰਡੀਆ 'ਚ ਟ੍ਰੈਂਡਿੰਗ ਹੀ ਨਹੀਂ ਆ ਰਿਹਾ, ਜਾਂ ਫਿਰ ਹੋਰ ਚੀਜ਼ਾਂ ਦੇਖਦੇ ਹਾਂ ਕਿ ਜਿੰਨੀ ਕਮਾਈ ਸਾਨੂੰ YouTube ਦਾ ਡੈਸ਼ਬੋਰਡ ਦਿਖਾ ਰਿਹਾ, ਉਨੀ ਕਮਾਈ ਇਹ ਲਿਖ ਕੇ ਨਹੀਂ ਭੇਜ ਰਹੇ ਸਾਨੂੰ, ਤਾਂ ਫਿਰ ਉੱਥੋਂ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਜੀ।
ਹੂੰ ਹੂੰ ਹੁਣ ਤੁਹਾਡਾ YouTube channel ਤੁਹਾਡੇ ਕੋਲ ਹੈ ਜਾਂ ਉਹ ਵੀ ਉਹਨਾਂ ਦੇ ਉਸ ਦੇ ਵਿੱਚ?
YouTube channel ਦਾ ਐਕਸੈਸ ਦੇਖੋ, ਅਸੀਂ ਗਾਣੇ ਉਹਨਾਂ ਐਕਸੈਸ ਸਾਡੇ ਕੋਲ ਹੈਗਾ ਕਿ ਅਸੀਂ ਗਾਣੇ ਪਾ ਸਕਦੇ ਹਾਂ, ਪਰ ਅਸੀਂ ਗਾਣੇ ਪਾਈਏ ਕਿਉਂ? ਕਿ ਸਾਨੂੰ ਜਦੋਂ ਇਹ ਪਤਾ ਕਿ ਸਾਡੇ ਨਾਲ ਠੱਗੀ ਹੋ ਰਹੀ ਹੈ, ਸਾਡਾ ਐਗਰੀਮੈਂਟ ਪੂਰਾ ਵੀ ਹੋ ਚੁੱਕਿਆ, ਉਹਨਾਂ ਦਾ ਜਿੰਨਾ ਪੈਸਾ ਜੋ ਵੀ ਰਿਕੂਪ ਹੋਣਾ ਸੀ ਉਹ ਵੀ ਹੋ ਚੁੱਕਿਆ, ਪਰ ਗਾਣੇ ਕਿਸ ਤਰੀਕੇ ਨਾਲ ਕਰੀਏ, ਕਿਉਂਕਿ ਸਾਡੇ ਕੋਲ ਓਨਾ ਪੈਸਾ ਆਉਂਦਾ ਹੀ ਨਹੀਂ ਕਿ ਅਸੀਂ ਆਪਣੇ ਅੱਗੇ ਗਾਣੇ 'ਤੇ ਲਾ ਸਕੀਏ।
ਅਗਰ ਹਾਂਜੀ,
ਹੁਣ ਤੋਂ 5-6 ਮਹੀਨੇ ਹੋ ਚੁੱਕੇ ਨੇ ਕਿ ਮੈਂ ਕੋਈ ਗਾਣਾ ਰਿਲੀਜ਼ ਨਹੀਂ ਕਰ ਪਾ ਰਿਹਾ।
Sunanda Sharma ਦੀ ਗੱਲ ਕਰੀਏ ਤਾਂ ਉਹਨਾਂ ਦਾ ਮਸਲਾ ਥੋੜਾ ਅਲੱਗ ਸੀਗਾ, ਤੁਹਾਡਾ ਥੋੜਾ ਅਲੱਗ ਹੈਗਾ, ਪਰ ਉਹਨਾਂ ਨੂੰ ਸਪੋਰਟ ਕਾਫੀ ਮਿਲੀ। ਇੱਥੇ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਕੁਝ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਸਿਸਟਮ ਦੀਆਂ, ਜਾਂ ਉਹ ਕਦੋਂ ਹੋਈ ਹੈ ਗੱਲ ਤੇ ਕਿਵੇਂ ਹੋਈ ਹੈ?
ਮੈਨੂੰ ਲੱਗਦਾ ਜੀ ਜਦੋਂ ਦੀਆਂ ਅਸੀਂ ਮੁਲਾਕਾਤਾਂ ਜਿਹੀਆਂ ਕਰਨ ਲੱਗੇ ਹਾਂ ਕਿ ਭਾਈ ਸਾਡਾ ਚੈਨਲ ਛੱਡ ਦਿਓ, ਸਾਡਾ ਡਿਜੀਟਲ ਰੈਵਨਿਊ ਸਾਨੂੰ ਆਪ ਕਲੈਕਟ ਕਰਨ ਦਿਓ, ਕਿਸੇ ਹੋਰ ਕੰਪਨੀ ਦਾ ਕੰਮ ਕਰਨ ਦਿਓ, ਤੁਹਾਡਾ ਜੋ ਵੀ ਹੋ ਚੁੱਕਿਆ ਪੂਰਾ ਹੋ ਚੁੱਕਿਆ, ਐਗਰੀਮੈਂਟ ਪੂਰਾ ਹੋ ਚੁੱਕਿਆ।
ਹੂੰ
ਉਹ ਤੋਂ ਬਾਅਦ ਸਾਨੂੰ ਵਰਬਲੀ ਮੁਲਾਕਾਤਾਂ ਦੌਰਾਨ, ਪਹਿਲੀ ਗੱਲ ਤਾਂ ਮੁਲਾਕਾਤ ਵੀ ਛੇਤੀ ਛੇਤੀ ਹੋ ਨਹੀਂ ਪਾਉਂਦੀ, ਇਹ ਆਪਣੇ ਆਪ ਨੂੰ <clears throat> ਬਹੁਤ ਬੜੇ ਸਮਝਦੇ ਨੇ, ਸ਼ਾਇਦ ਹੋਣਗੇ।
ਹੂੰ
1-2 ਮਹੀਨੇ ਬਾਅਦ ਜਦੋਂ ਇਹ ਟਾਈਮ ਦਿੰਦੇ ਨੇ, ਉਦੋਂ ਉਸ ਦੌਰਾਨ ਮੁਲਾਕਾਤ ਦੇ ਵਿੱਚ ਸਾਨੂੰ ਹਿੰਟ ਦੇ ਦਿੱਤੇ ਜਾਂਦੇ ਨੇ, ਸਾਨੂੰ ਇਨਡਾਇਰੈਕਟਲੀ ਜਾਂ ਡਾਇਰੈਕਟਲੀ ਕਹਿ ਦਿੱਤਾ ਜਾਂਦਾ ਕਿ ਤੁਹਾਡੇ ਤੋਂ ਜੋ ਜ਼ੋਰ ਲੱਗਦਾ ਲਾ ਲਓ, ਸਾਰਾ ਸਿਸਟਮ ਆਪਣੇ ਕੋਲ ਹੈ ਜਾਂ ਸਾਰਾ ਤਾਮਾ ਜਾਮਾ ਆਪਣਾ ਹੀ ਹੈ, ਸਾਰੀ ਇੰਡਸਟਰੀ ਆਪਣੀ ਹੈ।
ਜੀ
ਕਿ ਉਦੋਂ ਅਸੀਂ ਡਰ ਵੀ ਜਾਂਦੇ ਥੋੜ੍ਹਾ ਜਿਹਾ ਕਿ ਕਿਉਂਕਿ ਇਹ 20-25 ਸਾਲ ਤੋਂ ਬੈਠੇ ਨੇ ਅਤੇ ਇਹਨਾਂ ਨੇ ਸੱਚੀ 100-200 ਆਰਟਿਸਟ ਮੇਰੇ ਵਰਗਾ ਦੇਖਿਆ ਵੀ ਹੋਊਗਾ ਅਤੇ ਲੁੱਟਿਆ ਵੀ ਹੋਊਗਾ, ਮੈਨੂੰ ਉਮੀਦ ਆ।
ਹੂੰ
ਤਾਂ ਸਾਨੂੰ ਬਹੁਤ ਸੋਚ ਸਮਝ ਕੇ ਸਾਹਮਣੇ ਆਉਣਾ ਪੈਂਦਾ ਜੀ।
ਅੱਛਾ, ਜਦੋਂ ਸੁਨੰਦਾ ਦੇ ਬਾਰੇ ਹੁੰਦਾ ਹੈ ਕਿ ਜਦੋਂ ਉਹ ਇਹਨਾਂ ਨੂੰ ਲੈ ਕੇ ਜਾ ਰਹੇ ਨੇ ਪਿੰਕੀ ਧਾਲੀਵਾਲ ਜੀ ਨੂੰ ਪੁਲਿਸ ਵਾਲੇ, ਉੱਥੇ ਇੱਕ ਲੇਡੀ ਇਹ ਬਿਆਨ ਦਿੰਦੇ ਆ ਕਿ ਕਾਕਾ ਕੌਣ, ਅਸੀਂ ਤਾਂ ਜਾਣਦੇ ਨਹੀਂ। ਸੁਣਿਆ ਤੁਸੀਂ ਉਹ?
ਦੇਖੋ, ਉਹ ਮੈਂ ਥੋੜ੍ਹਾ ਜਿਹਾ ਮੈਂ ਸੁਣਿਆ ਵੀ ਪਤਾ ਨਹੀਂ ਕੌਣ ਹੈ ਮਾਤਾ ਜੀ, ਰਿਸਪੈਕਟ ਉਹਨਾਂ ਨੂੰ, ਪਰ ਐਵੇਂ ਨਹੀਂ ਕਹਿਣਾ ਚਾਹੀਦਾ ਕਿ ਆਹ ਪਿੰਕੀ ਧਾਲੀਵਾਲ ਜੀ ਰੱਬ ਨੇ ਅਤੇ ਪਿੱਛੇ ਜਿਹੜਾ ਘਰ ਉਹਨੂੰ ਗੁਰਦੁਆਰਾ ਸਮਝਿਆ ਜਾਵੇ। ਇੰਨੇ ਆਪਣੇ ਆਪ ਨੂੰ ਇੰਨੇ ਉੱਚੇ ਨਾ ਦਿਖਾਓ ਕਿ ਲੋਕਾਂ ਨੂੰ ਸ਼ਰੇਆਮ ਹੀ ਤੁਹਾਡਾ ਪਤਾ ਲੱਗ ਜਾਵੇ ਕਿ ਉੱਚੇ ਨਹੀਂ, ਤੁਸੀਂ ਲੁੱਚੇ ਹੋ ਥੋੜ੍ਹੇ ਜਿਹੇ।
ਹੂੰ ਇੰਡਸਟਰੀ ਪੂਰੀ ਦੀ ਪੂਰੀ ਕਹਿ ਰਹੀ ਹੈ ਕਿ ਪਿੰਕੀ ਧਾਲੀਵਾਲ ਵਰਗਾ ਮਤਲਬ ਬੰਦਾ ਨਹੀਂ ਹੈ, ਸਵੇਰੇ ਉੱਠ ਕੇ ਪਾਠ ਕਰਦੇ ਨੇ, ਹੈਨਾ, ਰੱਬ ਦੇ ਬਹੁਤ ਨੇੜੇ ਨੇ, ਤਾਂ ਇਹ ਸਾਰੀਆਂ ਗੱਲਾਂ ਫਿਰ ਇਹ ਕਿਵੇਂ ਹੋ ਗਈਆਂ?
ਇਹ ਤਾਂ ਹੁਣ ਜਦੋਂ ਕੋਰਟ ਕੇਸ ਚੱਲੂਗਾ ਜਾਂ ਫਿਰ ਪੁਲਿਸ ਤਫਤੀਸ਼ ਕਰੂਗੀ, ਫਿਰ ਬਹੁਤ ਚੀਜ਼ਾਂ ਸਾਹਮਣੇ ਆ ਜਾਣਗੀਆਂ ਜੀ। ਹਜੇ ਮੈਨੂੰ ਲੱਗਦਾ, ਮੈਂ ਉਮੀਦ ਕਰਦਾ, ਮੈਂ ਅਪੀਲ ਵੀ ਕਰਦਾ ਬਾਕੀ ਆਰਟਿਸਟਾਂ ਨੂੰ ਜਿਨ੍ਹਾਂ ਨਾਲ ਠੱਗੀ ਹੋਈ ਹੈ ਜਾਂ ਲੁੱਟੇ ਜਾ ਰਹੇ ਨੇ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ। ਪਰ ਬਹੁਤ ਸਾਰੇ ਆਰਟਿਸਟ ਡਰਦੇ ਵੀ ਨੇ, ਮੈਂ ਤਾਂ ਜ਼ਿਆਦਾ ਜ਼ਬਰਦਸਤ ਅਪੀਲ ਵੀ ਨਹੀਂ ਕਰ ਸਕਦੇ। ਠੀਕ ਹੈ, ਬਸ ਜੋ ਵੀ ਜੋ ਹੋਊਗਾ ਦੇਖੀ ਜਾਊਗੀ।
ਤੁਹਾਡੀ ਸਪੋਰਟ 'ਚ ਕੋਈ ਆਇਆ, ਕਿਸੇ ਦੀ ਕੋਈ ਗੱਲਬਾਤ ਹੋਈ ਹੋਵੇ ਵੀ ਕਾਕੇ ਹਾਂ ਤੇਰਾ ਹੱਕ ਦਵਾਵਾਂਗੇ ਜਾਂ ਕੁਛ ਹੈ?
ਹਜੇ ਤੱਕ ਤਾਂ ਪੁਲਿਸ ਨੇ ਕਿਹਾ ਜੀ।
ਮਿਹਰਬਾਨੀ ਸਾਡੇ ਨਾਲ ਗੱਲ ਕਰਨ।
ਧੰਨਵਾਦ, thank you.